ਇਹ ਠੀਕ ਹੈ, ਕਿਸੇ ਵੀ ਕਾਲਜ ਸਕੂਲ ਦੇ ਵਿੱਚ ਧਰਮ ਦਾ ਮਜ਼ਮੂਨ ਨਹੀਂ ਪੜ੍ਹਾਇਆ ਜਾਂਦਾ। ਕਹਿੰਦੇ ਨੇ ਲੋੜ ਨਹੀਂ ਹੈ। ਮੈਂ ਕਹਿੰਦਾ ਹੁੰਦਾ ਉਹ ਬਾਰੀਕ ਇਤਨਾ ਹੈ, ਪੜ੍ਹਾਉਣ ਵਾਲੇ ਪੜ੍ਹਾ ਨਹੀਂ ਸਕਦੇ। ਕੀ ਪ੍ਰਿੰਸੀਪਲ ਨੂੰ ਪਤਾ ਹੈ ਧਰਮ ਕੀ ਆਉਂਦਾ, ਕੀ ਪ੍ਰੋਫੈਸਰ ਨੂੰ ਪਤਾ, ਕੀ ਟੀਚਰ ਨੂੰ ਪਤਾ? ਨਹੀਂ ਪਤਾ। ਅਗਰ ਧਰਮ ਸਕੂਲ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਦੀ ਲੋੜ ਨਹੀਂ। ਧਰਮ ਪੜ੍ਹਾਉਣ ਦੀ ਸਮਰੱਥਾ ਨਹੀਂ ਹੈ, ਇਤਨੀ ਸੂਝ ਨਹੀਂ ਹੈ ਕਿ ਧਰਮ ਪੜ੍ਹ ਸਕੇ ਕੋਈ ਮਨੁੱਖ। ਐਸਾ ਸ਼ੌਕ ਵੀ ਨਹੀਂ ਹੈ ਕਿ ਐਸੀ ਅਕਲ ਵੀ ਨਹੀਂ ਹੈ। ਬਾਰੀਕ ਅਕਲ ਦਾ ਮਨੁੱਖ ਪੜ੍ਹਾ ਸਕਦਾ ਹੈ ਔਰ ਸ਼ਰਧਾ ਭਾਵਨਾ ਵਾਲਾ ਪੜ੍ਹ ਸਕਦਾ ਹੈ, ਇਹ ਦੋਵੇਂ ਨਹੀਂ ਨੇ। ਤੋ ਸਕੂਲ ਹਰ ਤਰ੍ਹਾਂ ਦੀ ਵਿੱਦਿਆ ਦੇ ਰਹੇ ਨੇ, ਕਾਲਜ ਹਰ ਤਰ੍ਹਾਂ ਦਾ ਗਿਆਨ ਦੇ ਰਹੇ ਨੇ, ਸਿਰਫ ਪਰਮਾਤਮਾ ਦਾ ਗਿਆਨ ਨਹੀਂ, ਜਦ ਕਿ ਸਭ ਤੋਂ ਪਹਿਲੇ ਪਰਮਾਤਮਾ ਦਾ ਗਿਆਨ ਹੋਣਾ ਚਾਹੀਦਾ। ਇਹ ਨਹੀਂ ਹੈ। ਬਾਕੀ ਹਰ ਤਰ੍ਹਾਂ ਦੀ ਸੂਝ ਸਮਝ ਯੂਨੀਵਰਸਿਟੀ ਤੋਂ ਮਿਲ ਰਹੀ ਹੈ, ਕਾਲਜਾਂ ਤੋਂ ਮਿਲ ਰਹੀ ਹੈ, ਸਕੂਲਾਂ ਤੋਂ ਮਿਲ ਰਹੀ ਹੈ। ਨਹੀਂ ਸਮਝ ਮਿਲ ਰਹੀ ਤੇ ਕੇਵਲ ਪਰਮਾਤਮਾ ਦੀ ਹਰ ਤਰ੍ਹਾਂ ਦੀ ਸਮਝ ਦੇਣ ਵਾਲੇ ਮੌਜੂਦ ਨੇ, ਪ੍ਰੋਫੈਸਰ ਟੀਚਰ ਦੇ ਰਹੇ ਨੇ। ਇਸ ਤਰ੍ਹਾਂ ਦਾ ਮਨੁੱਖ ਜੋ ਪ੍ਰਭੂ ਦੀ ਸਮਝ ਦੇ ਨਹੀਂ ਨੇ, ਖਾਲੀ ਨੇ ਸਕੂਲ, ਖਾਲੀ ਨੇ ਕਾਲਜ। ਇਸ ਵਾਸਤੇ ਕਹਿ ਸਕਦੇ ਹਾਂ ਸਿਆਣਾ ਹੋਵੇਗਾ ਪ੍ਰਿੰਸੀਪਲ ਪ੍ਰੋਫੈਸਰ, ਪਰ ਹੈ ਅਧਾਰਮਿਕ। ਬੱਚੇ ਬਹੁਤ ਸਿਆਣੇ ਹੋਣਗੇ, ਬਹੁਤ ਸਾਰੇ ਮਜ਼ਮੂਨ ਪੜ੍ਹ ਲੈਣ, ਪਰ ਹੈ ਨਾ ਅਧਾਰਮਿਕ। ਧਰਮ ਬੜਾ ਬਾਰੀਕ ਵਿਸ਼ਾ ਹੈ, ਅਤਿਅੰਤ ਬਾਰੀਕ ਵਿਸ਼ਾ। ਇਸ ਤਰ੍ਹਾਂ ਨਾ ਸਮਝ ਲੈਣਾ ਕਿ ਧਰਮ ਕੋਈ ਮੋਟੀ ਗੱਲ ਹੈ, ਇਤਨਾ ਹੋਰ ਕੋਈ ਮਜ਼ਮੂਨ ਬਾਰੀਕ ਨਹੀਂ। ਬੜੀ ਗਹਿਰੀ ਇਕਾਗਰਤਾ ਚਾਹੀਦੀ ਹੈ ਤਾਂ ਜਾ ਕੇ ਕਿਧਰੇ ਕੁਝ ਗੱਲ ਪੱਲੇ ਜੋ ਹੈ ਪੈਂਦੀ ਹੈ। ਸਤਿਗੁਰ ਆਪ ਇਸ ਸ਼ਲੋਕ ਦੇ ਵਿੱਚ ਕਹਿੰਦੇ ਨੇ ਗਾਥਾ ਗੂੜ ਬਹੁਤ ਗਹਿਰੀ ਹੈ, ਬਹੁਤ ਬਾਰੀਕ। ਇਸ ਵਾਸਤੇ ਚੋਟੀ ਦਾ ਜਿਹੜਾ ਸਾਇੰਟਿਸਟ ਹੈ ਉਹ ਵੀ ਅਧਾਰਮਿਕ ਹੈ, ਚੋਟੀ ਦਾ ਦਾਰਸ਼ਨਿਕ ਫਿਲਾਸਫਰ ਜੋ ਹੈ ਉਹ ਵੀ ਅਧਾਰਮਿਕ, ਚੋਟੀ ਦੇ ਬੜੇ ਬੜੇ ਕਵੀ ਤੇ ਕਲਾਕਾਰ ਉਹ ਵੀ ਅਧਾਰਮਿਕ, ਕਲਾ ਵਿੱਚ ਤੇ ਨਿਪੁੰਨ ਹੈ। ਚੋਟੀ ਦੇ ਧਨਵਾਨ ਗੁਸਤਾਖੀ ਮਾਫ ਉਹ ਵੀ ਅਧਾਰਮਿਕ, ਚੋਟੀ ਦੇ ਹੁਕਮਰਾਨ ਉਹ ਵੀ ਅਧਾਰਮਿਕ, ਚੋਟੀ ਦੇ ਕਲਾਕਾਰ, ਚੋਟੀ ਦੇ ਸਿਆਣੇ ਦਾਰਸ਼ਨਿਕ ਫਿਲਾਸਫਰ ਚਿੰਤਕ ਸਾਇੰਟਿਸਟ ਸਭ ਅਧਾਰਮਿਕ ਨੇ। ਹੱਦ ਹੋ ਗਈ, ਹਰ ਪਾਸੇ ਤਰੱਕੀ ਕਰ ਲਈ, ਇੱਕ ਦੀ ਤਰੱਕੀ ਕਿਉਂ ਨਹੀਂ ਕੀਤੀ? ਇਹਦੀ ਇਹਦੀ ਲੋੜ ਨਹੀਂ ਹੈ, ਇਹਦੀ ਲੋੜ ਨਹੀਂ। ਮਜ਼ਮੂਨ ਬਾਰੀਕ ਹੈ, ਅਕਲ ਚਾਹੀਦੀ, ਸ਼ਰਧਾ ਚਾਹੀਦੀ, ਭਾਵਨਾ ਚਾਹੀਦੀ, ਤੇ ਪੜ੍ਹਾਉਣ ਵਾਲੇ ਕੋਲ ਵੀ ਅਕਲ ਚਾਹੀਦੀ, ਸੂਝ ਤੇ ਸਮਝ ਚਾਹੀਦੀ। ਇਸ ਤੋਂ ਬਿਨਾਂ ਜੋ ਹੈ ਖੇਡ ਜੋ ਹੈ ਬਣਦੀ ਨਹੀਂ। ਸਾਹਿਬ।